ਜਿਹੜਾ ਹੈਗਾ ਆਰਜੀ ਡੰਪ ਪੁਆਇੰਟ ਤੋਂ ਨੀਡਲਸ ਜਿਹੜੀਆਂ ਮਿਲੀਆਂ, ਉਸ ਸੰਬੰਧੀ ਮੈਂ ਪਬਲਿਕ ਨੂੰ ਅਤੇ ਜਿੰਨੇ ਹਸਪੀਟਲਸ ਨੇ, ਡਾਕਟਰਸ ਨੂੰ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਹੜੀ ਵੀ ਤੁਸੀਂ ਇੰਜੈਕਸ਼ਨ ਵਗੈਰਾ ਯੂਜ਼ ਕਰਦੇ ਹੋ, ਉਹਨੂੰ ਨਾਲ ਦੀ ਨਾਲ ਡਿਸਟਰੋਏ ਕਰਕੇ ਉਹਨੂੰ ਜਿਹੜਾ ਹੈਗਾ ਮੈਡ ਵੇਸਟ ਹੈਗਾ ਉੱਥੇ ਭੇਜਿਆ ਜਾਵੇ।
ਪਰੇਸ਼ਾਨੀ ਭਾਜੀ ਆਈ ਆ, ਅਸੀਂ ਰੂਟੀਨ 'ਚ ਆ ਢੇਰ ਚੱਕਦੇ ਆ ਗੁਰਦੇ ਵਾਲਾ, ਤੇ ਅਸੀਂ ਰੋਜ਼ ਦੇਖੀਦਾ ਇੱਥੇ ਸਰਿੰਜਾਂ ਰੋਜ਼ ਆਉਂਦੀਆਂ। ਤੁਹਾਡੇ ਸਾਹਮਣੇ ਤੁਹਾਨੂੰ ਵੀ ਮੌਕਾ ਅਸੀਂ ਦਿਖਾਤਾ ਵੀ ਉਹ ਸਰਿੰਜਾਂ ਜਿਹੜੀਆਂ ਡਿਸਟਰੋਏ ਕਰਨੀ ਚਾਹੀਦੀਆਂ ਇਹ।
ਹਾਂਜੀ ਸੁਮਨ ਜੀ, ਤੁਸੀਂ ਇੱਕ ਨਗਰ ਨਿਗਮ ਦੇ ਮੋਹਤਬਰ ਅਧਿਕਾਰੀ ਹੋ। ਪੰਜਾਬ ਦੇ ਵਿੱਚ ਜਿਹੜੇ ਵਿਚਰਦੇ ਆ ਸਫਾਈ ਦੇ ਵਿੱਚ ਜੋ ਕੂੜਾ ਡੰਪ ਤੋਂ ਚੱਕਦੇ ਆ ਲੈ ਕੇ ਜਾਣ ਦੀ, ਉਹਦੇ ਦੇਖਿਆ ਜਾਂਦਾ ਹੈ ਵੀ ਅੱਜ ਦੇਖਿਆ ਗਿਆ ਵੀ ਸੂਈਆਂ ਟੀਕੇ ਵਿੱਚ ਲੋਕ ਸੁੱਟ ਜਾਂਦੇ ਆ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ ਤੁਹਾਡੇ ਜ਼ਰੀਏ?
ਅੱਜ ਇੱਕ ਜਿਹੜਾ ਹੈਗਾ ਆਰਜੀ ਡੰਪ ਪੁਆਇੰਟ ਤੋਂ ਨੀਡਲਸ ਜਿਹੜੀਆਂ ਮਿਲੀਆਂ, ਉਸ ਸੰਬੰਧੀ ਮੈਂ ਪਬਲਿਕ ਨੂੰ ਅਤੇ ਜਿੰਨੇ ਹਸਪੀਟਲਸ ਨੇ, ਡਾਕਟਰਸ ਨੂੰ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਹੜੀ ਵੀ ਤੁਸੀਂ ਇੰਜੈਕਸ਼ਨ ਵਗੈਰਾ ਯੂਜ਼ ਕਰਦੇ ਹੋ, ਉਹਨੂੰ ਨਾਲ ਦੀ ਨਾਲ ਡਿਸਟਰੋਏ ਕਰਕੇ ਉਹਨੂੰ ਜਿਹੜਾ ਹੈਗਾ ਮੈਡ ਵੇਸਟ ਹੈਗਾ ਉੱਥੇ ਭੇਜਿਆ ਜਾਵੇ, ਖੁੱਲ੍ਹੇ ਵਿੱਚ ਇਸ ਤਰ੍ਹਾਂ ਨਾ ਸੁੱਟਿਆ ਜਾਵੇ। ਇਹ ਹਰੇਕ ਨੂੰ ਬੇਨਤੀ ਹੈ, ਕਿਉਂਕਿ EMPLOYEE ਸਾਡੇ ਜਿਹੜੇ ਹੈਗੇ ਆ, ਇਹ ਲੋਕਾਂ ਦੀ ਗੰਦਗੀ ਨੂੰ ਜਿਹੜਾ ਹੈਗਾ ਦੂਰ ਕਰਦੇ ਆ। ਅਗਰ ਇਹਨਾਂ ਨੂੰ ਕੋਈ ਇਨਫੈਕਸ਼ਨ ਵਾਲੀ ਨੀਡਲਸ ਲੱਗ ਜਾਂਦੀ ਹੈ ਤੇ ਉਹ ਕਾਫੀ ਜਿਹੜਾ ਹੈਗਾ ਨੁਕਸਾਨ ਉਹਨਾਂ ਦਾ ਹੋ ਸਕਦਾ। ਮੇਰੀ ਬੇਨਤੀ ਹੈ, ਅਸੀਂ ਵੈਸੇ ਪੂਰੀ ਜਿਹੜਾ ਹੈਗਾ ਇਹਦੀ ਜਾਂਚ ਕਰਾਂਗੇ ਇਹ ਨੀਡਲਸ ਜਿਹੜੀਆਂ ਕਿੱਥੋਂ ਆਈਆਂ, ਕਿਉਂਕਿ ਹਸਪੀਟਲ ਦੇ ਵਿੱਚ ਤਕਰੀਬਨ ਦੇਖਣ ਦੇ ਵਿੱਚ ਆਇਆ ਕਿ ਉਹ ਨੀਡਲਸ ਨੂੰ ਡਿਸਟਰੋਏ ਕਰ ਦਿੰਦੇ ਨੇ, ਪਰ ਇਹ ਜਿਹੜੀ ਅੱਜ ਆਈਆਂ ਨੇ ਪੰਜ ਸੱਤ ਨੀਡਲਸ ਨੇ, ਇਹਨਾਂ ਨੂੰ ਅਸੀਂ ਜ਼ਰੂਰ ਜਾਂਚ ਕਰਾਂਗੇ ਵੀ ਇਹ ਕਿਸ ਤੋਂ ਆਈਆਂ ਨੇ। ਤੇ ਅਪੀਲ ਇਹੀ ਹੈ ਲੋਕਾਂ ਨੂੰ ਵੀ ਇਹਨਾਂ ਨੂੰ ਯੂਜ਼ ਕਰਕੇ ਤੇ ਇਹਨਾਂ ਨੂੰ ਤੋੜ ਦਿੱਤਾ ਜਾਵੇ ਤੇ ਖੁੱਲ੍ਹੇ ਦੇ ਵਿੱਚ ਇਸ ਤਰ੍ਹਾਂ ਨਾ ਸੁੱਟਿਆ ਜਾਵੇ।
ਲੋਕ ਵਿਚਰ ਰਹੇ ਸੀ, ਉਹਨਾਂ ਦਾ ਦੱਸਣਾ ਵੀ ਹੈ ਕਿ ਇੱਥੋਂ ਕਾਫੀ ਨੌਜਵਾਨ ਇੱਕ ਦੋ ਟੀਕੇ ਚੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਕੀ ਮੈਸੇਜ ਹੈ ਉਹਨਾਂ ਵਾਸਤੇ?
ਉਹ ਜਿਹੜੇ ਹੈਗੇ ਜੀ, ਉਹ ਨਸ਼ੇੜੀ ਹੀ ਹੋਣਗੇ ਜਿਨ੍ਹਾਂ ਨੇ ਨੀਡਲਸ ਲੈ ਕੇ ਤੇ ਯੂਜ਼ ਕੀਤੀ ਹੈ। ਇਹਨਾਂ ਨੀਡਲਸ ਨਾਲ ਹੀ ਤਾਂ ਉਹਨਾਂ ਨੂੰ ਕੋਈ ਨਾ ਕੋਈ ਬਿਮਾਰੀ ਲੱਗੇਗੀ, ਇਨਫੈਕਸ਼ਨ ਹੋਏਗੀ। ਤੇ ਬੇਨਤੀ ਇਹੀ ਹੈ ਕਿ ਜਿਹੜਾ ਇਸ ਤਰ੍ਹਾਂ ਖੁੱਲ੍ਹੇ ਦੇ ਵਿੱਚ ਅਗਰ ਟੀਕੇ ਨਾ ਕੋਈ ਸੁੱਟੇਗਾ ਤੇ ਨਾ ਹੀ ਇਸ ਤਰ੍ਹਾਂ ਦਾ ਅੱਗੋਂ ਕੋਈ ਵਾਕਿਆ ਹੋਏਗਾ।
ਜੇ ਲੋਕ ਨਹੀਂ ਹਟਦੇ ਸਰ, ਤੁਹਾਡਾ ਮੈਸੇਜ ਸੁਣਨ ਤੋਂ ਬਾਅਦ ਤੁਹਾਡੇ ਤੋਂ ਕੀ ਕਾਰਵਾਈ ਕੀਤੀ ਜਾਂਦੀ ਹੈ?
ਦੇਖੋ ਜੀ, ਸਾਡੇ ਸ਼ਹਿਰ ਦੇ ਵਿੱਚ ਘੱਟੋ 400 EMPLOYEES ਜਿਹੜੇ ਹੈਗੇ ਘੱਟੋ ਘੱਟ ਵਰਕ ਕਰ ਰਹੇ ਨੇ। ਅਸੀਂ ਉਹਨਾਂ ਨੂੰ ਇੱਕ ਲੈਟਰ ਵੀ ਜਾਰੀ ਕਰਾਂਗੇ ਤੇ ਨਾਲ ਜਿਹੜਾ ਹੈਗਾ ਸ਼ੁਰੂ ਕਰਾਂਗੇ ਚੈਕਿੰਗ ਅਭਿਆਨ ਕਿ ਜਿੱਥੇ ਵੀ ਕੂੜੇ ਡੰਪ ਦੇ ਵਿੱਚ ਇਸ ਤਰ੍ਹਾਂ ਨੀਡਲਸ ਕੋਈ ਆਉਂਦੀਆਂ ਨੇ ਤੇ ਅਸੀਂ ਉਸੇ ਆਸ-ਪਾਸ ਦੇ ਜਿੰਨੇ ਹਸਪੀਟਲਸ ਨੇ ਜਾਂ ਏਰੀਏ ਦੇ ਵਿੱਚ ਕਾਉਂਸਲਰ ਨੇ, ਉਹਨਾਂ ਨਾਲ ਗੱਲਬਾਤ ਕਰਕੇ ਇਸ ਦੇ ਹੱਲ ਵਾਸਤੇ ਅੱਗੇ ਵਿਚਾਰ ਵਿਮਰਸ਼ ਕਰਾਂਗੇ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਹੀ ਰਵਿੰਦਰ ਹੈ ਜੀ।
ਰਵਿੰਦਰ, ਕੀ ਹੈ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਹੀ ਬਤੌਰ ਸਫਾਈ ਸੇਵਕ ਨਗਰ ਨਿਗਮ MOGA 'ਚ ਕੰਮ ਕਰਦਾ ਜੀ।
ਅੱਛਾ ਜੀ, ਅੱਜ ਸਫਾਈ ਕਰਦੇ ਹੋਇਆ ਤੁਹਾਨੂੰ ਕੀ ਪਰੇਸ਼ਾਨੀ ਆਈ ਹੈ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪਰੇਸ਼ਾਨੀ ਭਾਜੀ ਆਹੀ ਆ, ਅਸੀਂ ਰੂਟੀਨ 'ਚ ਆ ਢੇਰ ਚੱਕਦੇ ਆ ਗੁਰਦੇ ਵਾਲਾ, ਤੇ ਅਸੀਂ ਰੋਜ਼ ਦੇਖੀਦਾ ਇੱਥੇ ਸਰਿੰਜਾਂ ਰੋਜ਼ ਆਉਂਦੀਆਂ। ਤੁਹਾਡੇ ਸਾਹਮਣੇ ਤੁਹਾਨੂੰ ਵੀ ਮੌਕਾ ਅਸੀਂ ਦਿਖਾਤਾ ਵੀ ਉਹ ਸਰਿੰਜਾਂ ਜਿਹੜੀਆਂ ਡਿਸਟਰੋਏ ਕਰਨੀ ਚਾਹੀਦੀਆਂ। ਇਹ ਜੋ ਹਸਪਤਾਲਾਂ 'ਚ ਜਿੰਨਾ ਵੀ ਇਹ ਸੁੱਟੀਆਂ ਹੈਗੀਆਂ, ਇਹ ਅਸੀਂ ਵੀ ਸਾਡੇ ਵੀ ਲੱਗ ਸਕਦੀ ਹੈ। ਅਸੀਂ ਆਇਆ, ਉਹ ਮੁੰਡਾ ਇੱਥੇ ਸਰਿੰਜਾਂ 'ਚ ਹੱਥ ਮਾਰੀ ਜਾਂਦਾ ਸੀ। ਅਸੀਂ ਜਦੋਂ ਆਵਾਜ਼ ਮਾਰੀ, ਸਾਨੂੰ ਦੇਖ ਕੇ ਉਹ ਭੱਜ ਗਿਆ। ਉਹ ਆ ਸਾਡੇ ਡਰਾਈਵਰ ਸਾਹਿਬ ਵੀ ਆ, ਸਾਡੇ ਹੈਲਪਰ ਸਾਹਿਬ ਵੀ ਮੌਕੇ ਤੇ ਮੌਜੂਦ ਸੀ ਅਸੀਂ ਸਾਰੇ, ਤੇ ਆ ਸਾਡੇ ਵੀ ਵੱਜ ਸਕਦੀ ਹੈ। ਇਹ ਪਤਾ ਨਹੀਂ ਕਿਸ ਕਿਸ ਦੀ ਬਿਮਾਰੀ ਦੀ ਇਹ ਹੈਗੀ ਆ, ਵੀ ਸਾਡਾ ਵੀ ਨੁਕਸਾਨ ਹੋ ਸਕਦਾ। ਵੀ ਉਹਨਾਂ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਧਿਆਨ ਰੱਖਿਆ ਜਾਵੇ ਵੀ ਆ ਜਿਨ੍ਹਾਂ ਨੇ ਆ ਕੀਤਾ ਉਹਨਾਂ ਨੂੰ ਵੀ ਸਾਡਾ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਵੀ ਕੰਮ ਨਾ ਕਰਿਆ ਕਰੋ ਭਾਈ। ਵੀ ਇਹ ਅਸੀਂ ਵੀ ਕਿਸੇ
ਕਿੰਨੀ ਕੁ ਮਾਤਰਾ ਦੇ ਵਿੱਚ ਜਿਹੜੀਆਂ ਹੈਗੀਆਂ ਸਰਿੰਜਾਂ ਸੀਗੀਆਂ, ਇਹਦੇ ਸੂਈਆਂ ਵੀ ਲੱਗੀਆਂ ਹੋਈਆਂ?
ਭਾਈ ਆਹ ਦੇਖੋ, ਆਹ ਦੇਖੋ ਭਾਈ, ਆਹ ਜਮਾ ਘੱਟੋ ਘੱਟ ਜ਼ਿਆਦਾ ਨਹੀਂ ਤਾਂ 100 200 ਦੇ ਕਰੀਬ ਆ ਹੈਗੀਆਂ।
ਤੇ ਇੱਥੋਂ ਲੋਕੀ ਬੱਚੇ, ਨੌਜਵਾਨ ਜਿਹੜੇ ਨਸ਼ੇੜੀ ਆ, ਉਹ ਵੀ ਚੱਕ ਕੇ ਲੈ ਕੇ ਜਾਂਦੇ ਆ?
ਹਾਂਜੀ ਭਾਈ, ਜਦੋਂ ਅਸੀਂ ਆਏ ਸਾਡੀ ਟਰਾਲੀ ਦੂਰ ਸੀ, ਉਹ ਨਾਲ ਹੀ ਜਦੋਂ ਅਸੀਂ ਆਵਾਜ਼ ਮਾਰੀ ਭੱਜ ਪਏ ਉਹ।
ਯਾਨੀ ਕਿ ਜੇ ਸਿਰਿੰਜ ਯੂਜ਼ ਕਰੀਏ ਤਾਂ ਮੌਤ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ ਭਾਈ, ਮੌਤ ਤਾਂ ਪੱਕੀ ਹੈ, ਇਹਦਾ ਕਾਲਾ ਪੀਲੀਆ ਪੱਕਾ ਹੀ ਹੈ ਜੇ ਬਚ ਗਈ ਤਾਂ।
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅਧਿਕਾਰੀ ਆ, ਦਾਅਵੇ ਕਰਦੇ ਆ?
ਪ੍ਰਸ਼ਾਸਨ ਨੂੰ ਸਾਡੀ ਇਹੀ ਬੇਨਤੀ ਹੈ ਜੀ।
ਤੁਸੀਂ ਵੀ ਕਿਸੇ ਮਾਂ ਦੇ ਪੁੱਤ ਹੋ, ਤੁਸੀਂ ਵੀ ਖਾਣਾ ਚੱਕਦੇ ਹੋਗੇ, ਤੁਹਾਡੇ ਬਾਈ ਦੀਆਂ ਹੋਣਗੀਆਂ।
ਹਾਂਜੀ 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 ਭਾਈ, ਸਾਡੇ ਹੀ ਬੱਚੇ ਹੈ ਜੀ, ਸਾਨੂੰ ਕੋਈ ਸਿਰਿੰਜ ਲੱਗ ਜੇ ਤਾਂ ਕੌਣ ਜ਼ਿੰਮੇਦਾਰ ਹੈ? ਸਾਡਾ ਕਿਹੜਾ ਕੁਛ ਇੱਥੇ ਬੀਮਾ ਕਿੱਥੇ ਕਰਕੇ ਦਿੱਤਾ ਹੋਇਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਸੱਟਦੇ ਆ?
ਲੋਕਾਂ ਨੂੰ ਸਾਡੀ ਇਹੀ ਅਪੀਲ ਆਈ ਭਾਈ, ਅਸੀਂ ਵੀ ਕਿਸੇ ਮਾਂ ਦੇ ਪੁੱਤ ਆ, ਵੀ ਆ ਨਾ ਨਾ ਇਹੋ ਜਿਹੇ ਡਾਕਟਰ ਨੂੰ ਸਾਡੀ ਬੇਨਤੀ ਆ ਵੀ ਇਹ ਚੀਜ਼ਾਂ ਡਿਸਟਰੋਏ ਕਰਨ ਵਾਲੀਆਂ, ਵੀ ਇਹਨੂੰ ਡਿਸਟਰੋਏ ਕੀਤਾ ਜਾਵੇ, ਐਵੇਂ ਢੇਰ 'ਚ ਨਾ ਸੁੱਟਿਆ ਜਾਵੇ।